ਅੱਜ ਨਹੀਂ ਢਾਹ ਦਿੰਦਾ ਗਾ, ਕਿੱਥੇ ਤੱਕ ਭੱਜੇਗਾ?
ਛੱਡਦਾ ਨਹੀਂ ਤੈਨੂੰ ਮੈਂ, ਛੱਡਦਾ ਨਹੀਂ ਤੈਨੂੰ ਮੈਂ। ਹਾਂ, ਛੱਡਦਾ ਨਹੀਂ। ਹਾਏ, ਤੂੰ ਸਮਝ ਗਿਆ ਮੈਨੂੰ? ਹਾਂ, ਮਾਰ ਤੇ ਵੱਢੂ ਵੱਢੂ ਤੈਨੂੰ ਮੈਂ।
ਜਿੰਨਾ ਮਰਜੀ ਭੱਜ ਲਾ ਲਾਲਾ, ਅੱਜ ਨਹੀਂ ਫੜਾ ਖਾਂਦਾ। ਆ ਜਾ।
ਚੱਲ, ਤੂੰ ਵੀ ਕੀ ਸਮਝੇਗਾ ਮੈਨੂੰ? ਹਾਂ, ਵੱਢੂ ਤੈਨੂੰ ਮੈਂ। ਸਾਲਾ ਪੈਸੇ ਨਹੀਂ ਦਿੰਦਾ ਮੇਰੇ। ਹਾਂ, ਪੈਸੇ ਮੁੱਕਰ ਗਿਆ। ਹਾਏ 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 ਹਾਏ, ਛੱਡਦਾ ਨਹੀਂ ਤੈਨੂੰ ਮੈਂ, ਛੱਡਦਾ ਨਹੀਂ। ਉਹ ਕਿੱਥੇ ਵਿੱਚ ਬਾਦੀਆਂ ਫਿਰਦੀਆਂ ਨੇ। ਹਾਏ, ਉਹ ਮਾਂ ਤਾਂ ਭੱਜ ਗਿਆ। ਉਹ ਛੱਡਦਾ ਨਹੀਂ ਤੈਨੂੰ ਮੈਂ। ਹਾਏ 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 ਹਾਏ, ਉਹ ਮਾਤਾ ਓਏ, ਹਾਏ ਹਾਏ ਓਏ ਰੱਬਾ, ਹਾਏ ਓਏ, ਹਾਏ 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 ਓਏ, ਹਾਏ ਹਾਏ ਹਾਏ, ਮੇਰੇ ਸਾਲੇ ਨੇ ਬੁਰਾ ਹਾਲ ਕਰਤਾ। ਛੱਡਦਾ ਨਹੀਂ, ਭੱਜ ਲੈ ਤੇ ਮਰ ਜਾਂਦਾ। ਆ ਜਾ, ਆ ਜਾ, ਚੱਲ ਚੱਲ ਚੱਲ, ਆਇਆ ਤੇਰੇ ਮਗਰ ਹੀ ਆਇਆ।
ਉਹ ਮੈਂ ਕਿਹਾ ਸਤਿ ਸ੍ਰੀ ਅਕਾਲ ਬੋਲਦਾ ਬਾਬਾ ਜੀ।
ਕੁੱਬਾ ਆ ਗਿਆ।
ਦੱਬੀ ਆਉਣੇ ਆ ਕੰਮ।
ਗੱਪ ਵੇਖੀ ਛੱਡਦਾ।
ਵਾਹ ਜੀ ਵਾਹ, ਸੀਪ ਖੇਡਦੇ ਹੋ।
ਆ ਗਿਆ ਲੈ ਗੱਪੀ, ਹੁਣ ਛੱਡੂਗਾ ਵੱਡੇ ਵੱਡੇ ਗੱਪ।
ਹਾਂ, ਉਹ ਕਿਵੇਂ ਕੁੱਬਿਆ, ਸਾਹੋ ਸਾਹੀ ਹੋਇਆ ਵੇ?
ਓਏ ਸਾਹ ਸਾਹ ਹੀ ਨਾ ਹੋਵਾਂ, ਹੋਰ ਕੀ ਕਰਾਂ ਪਤੰਦਰਾ, ਅੱਜ ਬਾਣੀਆਂ ਰਗੜਤਾ ਮੈਂ ਤਾਂ।
ਅੱਛਾ,
ਹਾਂ ਓਏ ਭੱਜਣਾ ਕੀ ਹੈ, ਮੇਰੇ ਨਾਲ ਲੱਚਕ ਹੀ ਕਰਦਾ ਸੀਗਾ।
ਤਾਈਏ ਭੱਜਿਆ ਆਉਂਦਾ ਸੀ।
ਹਾਂ ਕਿ ਜਦੋਂ ਮੈਂ ਫੜ ਲਿਆ, ਹਾਂ ਕਿ ਪਹਿਲਾਂ ਤਾਂ ਸਾਰੀ ਲੱਤ ਭੰਨੀ, ਉਦੋਂ ਬਾਅਦ ਬਾਂਹ ਭੰਨੀ, ਫਿਰ ਕੰਡੀ ਮਰੋੜਤੀ, ਹੋ ਪਿਆ ਲਿਟਿਆ।
ਆ ਗਿਆ ਬਾਬਾ। ਪੱਕੀ।
ਮੈਥੋਂ ਭਾਲਦਾ ਭਾਣ ਸਾਲਾ।
ਕੱਢਤਾ ਕੇ।
ਉਹ ਖੜਦਾ ਗੱਲ ਕਰ ਲੈਣ ਤੇ ਬਾਈ ਜੀ ਤੂੰ ਵੀ।